ਸਮਰਾਲਾ ਦੇ ਨਜ਼ਦੀਕੀ ਪਿੰਡ ਨੀਲੋ ਖੁਰਦ ਵਿਖੇ ਇੱਕ ਗੈਰ ਕਾਨੂੰਨੀ ਚੱਲਦੇ ਨਸ਼ਾ ਛੁਡਾਊ ਕੇਂਦਰ ਦਾ ਪਰਦਾਫਾਸ਼ ਕੀਤਾ। ਸਥਾਨਕ ਉਪ ਪੁਲਿਸ ਕਪਤਾਨ ਤਰਲੋਚਨ ਸਿੰਘ ਅਤੇ ਥਾਣਾ ਮੁਖੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਇਹ ਸੂਚਨਾ ਮਿਲਣ ਤੇ ਕਿ ਪਿੰਡ ਨੀਲੋ ਖੁਰਦ ਵਿਖੇ ਇੱਕ ਗੈਰ ਕਾਨੂੰਨੀ ਤੌਰ ਤੇ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਹੈ। ਇਸ ਤੇ ਸੂਚਨਾ ਪ੍ਰਾਪਤ ਹੋਣ ਤੇ ਸਿਹਤ ਵਿਭਾਗ ਨੂੰ ਨਾਲ ਲੈ ਕੇ ਇਸ ਕੇਂਦਰ ਦੀ ਪੜਤਾਲ ਕੀਤੀ ਗਈ ਹੈ ਤੇ ਇਸ ਕੇਂਦਰ ਦੇ ਵਿੱਚੋਂ ਮਿਲੇ ਸਤਾਰਾਂ ਵਿਅਕਤੀਆਂ ਨੂੰ ਮੈਡੀਕਲ ਦੇ ਲਈ ਸਿਵਲ ਹਸਪਤਾਲ ਭੇਜਿਆ ਜਾ ਰਿਹਾ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਬਰਾਮਦ ਹੋਏ ਵਿਅਕਤੀਆਂ ਦੇ ਵਿੱਚੋਂ ਜਿਹੜੇ ਨਸ਼ੇ ਦੇ ਆਦੀ ਹੋਏ ਨੇ, ਉਹਨਾਂ ਨੂੰ ਸਰਕਾਰੀ ਤੌਰ ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕੀਤਾ ਜਾਵੇਗਾ।
ਕੀ ਨਾਮ?
ਸੁਖਵਿੰਦਰ ਸਿੰਘ।
ਕਿਹੜਾ ਪਿੰਡ?
ਰਾਣਾ ਸਾਹਿਬ।
ਕੀ ਗੱਲਬਾਤ ਹੋਈ ਉੱਥੇ ਨਸ਼ਾ ਛਡਾਊ ਕੇਂਦਰ ਤੇ?
ਨਸ਼ੇ ਦੇ ਨਾਂ ਤੇ ਤਾਂ ਜੀ ਉੱਥੇ ਇੱਕ ਅਣਮਨੁੱਖੀ ਟ੍ਰੀਟਮੈਂਟ ਹੈ ਜੀ, ਅਣਮਨੁੱਖੀ ਟ੍ਰੀਟਮੈਂਟ ਹੈ ਜੀ। ਉਹ ਟ੍ਰੀਟਮੈਂਟ ਦੇ ਵਿੱਚ ਜਦੋਂ ਅਸੀਂ ਨਾਸ਼ਤੇ ਦੀ ਗੱਲ ਕਰਦੇ ਹਾਂ ਤਾਂ ਇੱਕ ਕੜਛੀ ਚੌਲਾਂ ਦੀ, ਬਾਰਾਂ ਘੰਟੇ ਬਾਅਦ ਰਾਤ ਨੂੰ ਚਾਰ ਰੋਟੀਆਂ ਜੀ ਦਾਲ ਨਾਲ। ਉਹਦੇ ਵਿੱਚ ਕੋਈ ਨਹੀਂ ਜੀ, ਕੋਈ ਉਹਦੇ ਵਿੱਚ ਲੰਚ ਨਹੀਂ ਹੈ, ਦੋ ਟਾਈਮ ਹੈ ਜੀ ਹਲਕਾ ਖਾਣਾ। ਬਾਰਾਂ ਘੰਟੇ ਦਾ ਫਰਕ ਹੈ ਜੀ। ਤੇ ਜਗ੍ਹਾ ਬਹੁਤ ਘੱਟ ਹੈ ਜੀ, ਜਿੰਨੀ ਨਫਰੀ ਮੁੰਡਿਆਂ ਦੀ ਹੈਗੀ ਹੈ ਜੀ, ਉਹਦੇ ਹਿਸਾਬ ਨਾਲ ਉੱਥੇ ਰਹਿਣ ਦੇ ਵਿੱਚ ਪਰੇਸ਼ਾਨੀਆਂ ਬਹੁਤ ਆ ਰਹੀਆਂ ਸੀ ਜੀ। ਤੇ ਸਾਹ ਦੀ ਤਕਲੀਫ, ਕੋਈ ਐਲਰਜੀ ਦੀ ਤਕਲੀਫ, ਖਾਰਸ਼ ਦੀ ਤਕਲੀਫ, ਕਾਲੇ ਪੀਲੀਏ ਦੀ ਪ੍ਰੋਬਲਮ ਵੀ ਆਉਂਦੀ ਹੈ ਜੀ।
ਮੈਡੀਸਨ ਦਿੱਤੀ ਸੀ ਇਹਨਾਂ ਚੀਜ਼ਾਂ ਦੀਆਂ?
ਨਹੀਂ, ਦਵਾਈ ਕੋਈ ਨਹੀਂ ਜੀ।
ਤੇ ਅਹ, ਕਦੋਂ ਐਡਮਿਟ ਹੋਏ ਹੋ ਤੁਸੀਂ ਉੱਥੇ?
ਢਾਈ ਮਹੀਨੇ ਹੋ ਗਏ ਜੀ।
ਕਿਹੜਾ ਨਸ਼ਾ ਕਰਦੇ ਸੀ ਤੁਸੀਂ?
ਮੈਂ ਤਾਂ ਜੀ ਡਿਪਰੈਸ਼ਨ ਦਾ ਪੇਸ਼ੈਂਟ ਸੀ ਜੀ।
ਓਕੇ।
ਮੈਨੂੰ ਪਤਾ ਨਹੀਂ ਘਰਦਿਆਂ ਨੇ ਕਿਸੇ ਗਾਈਡ ਦੇ ਤਹਿਤ ਕਿਉਂ ਮੈਨੂੰ ਇੱਥੇ ਭੇਜਿਆ ਕਿ ਜਿਹੜਾ ਇਹ ਅਹ, ਨਸ਼ਾ ਛਡਾਊ ਸੈਂਟਰ ਹੈ, ਕਿ ਉੱਥੇ ਡਿਪਰੈਸ਼ਨ ਵਾਲੇ ਦਾ ਟ੍ਰੀਟਮੈਂਟ ਹੋ ਜਾਂਦਾ ਜੀ।
ਕੀ ਉੱਥੇ ਕੋਈ ਡਾਕਟਰ ਤੈਨਾਤ ਕੀਤਾ ਗਿਆ ਸੀ?
ਨਹੀਂ ਜੀ, ਡਾਕਟਰ ਕੋਈ ਵਿਜ਼ਿਟ ਨਹੀਂ ਕਰਦਾ ਸੀ ਉੱਥੇ। ਇਹ ਖੁਦ ਹੀ ਕੋਈ ਖਾਜ ਦੇ ਜਾਂ ਕੋਈ ਐਲਰਜੀ ਦੇ ਕੋਈ ਇੰਜੈਕਸ਼ਨ ਲਾਉਂਦੇ ਸੀਗੇ। ਸਾਨੂੰ ਨਹੀਂ ਪਤਾ ਉਹ ਕਿੱਦਾਂ ਭਰੇ ਜਾਂਦੇ ਸੀ, ਉਹ ਨੀਡਲ ਬਦਲੀ ਜਾਂਦੇ ਸੀ ਜਾਂ ਨਹੀਂ, ਪਰ ਸਾਨੂੰ ਲਗਾ ਦਿੱਤਾ ਜਾਂਦਾ ਸੀ ਜੀ ਉਹਨਾਂ ਵੱਲੋਂ ਆਪ ਹੀ।
ਕੋਈ ਕੰਮ ਵੀ ਕਰਾਇਆ ਜਾਂਦਾ ਸੀ ਧੱਕੇ ਨਾਲ ਤੁਹਾਡੇ ਤੋਂ?
ਕੰਮ ਘਰ ਦੇ ਕਰਾਏ ਜਾਂਦੇ ਸੀ ਜੀ। ਅਹ ਸੈਂਟਰ ਦੇ ਗੇਟ ਦੇ ਨਾਲ ਮੱਝਾਂ ਰੱਖੀਆਂ ਜੀ, ਉੱਥੋਂ ਤੇ ਗੋਹਾ ਕੂੜਾ ਕਰੇ ਜੀ। ਉਸ ਤੋਂ ਬਾਅਦ ਚਾਹ ਮਿਲਣੀ ਹੈ ਜੀ ਸਵੇਰੇ ਪਾਣੀ ਵਰਗੀ ਇੰਨੀ ਕੁ ਚਾਹ ਜੀ, ਇੰਨੀ ਕੁ ਚਾਹ ਸ਼ਾਮ ਨੂੰ ਮਿਲਣੀ ਹੈ ਜੀ। ਜਿਹੜਾ ਡਾਈਟ ਚਾਰਟ ਬਣਿਆ ਹੋਊਗਾ, ਸਾਨੂੰ ਨਹੀਂ ਪਤਾ ਹੈ ਉਹਦੇ ਵਿੱਚ ਕੀ ਕੀ ਦਰਸਾਇਆ ਗਿਆ, ਪਰ ਉਹਦੇ ਹਿਸਾਬ ਨਾਲ ਨਹੀਂ ਹੈ ਜੋ ਅਸੀਂ ਬਿਆਨ ਕੀਤਾ। ਸਾਨੂੰ ਦਿੱਤਾ ਹੈ ਜੀ ਚੌਲ ਇੱਕ ਕੜਛੀ ਤੇ ਚਾਰ ਫੁਲਕੇ, ਬਸ ਉਹੀ ਦਿੱਤਾ ਜਾਂਦਾ ਜੀ।
ਹੁਣ ਤੁਹਾਨੂੰ ਕੌਣ ਛੁਡਾ ਕੇ ਲੈ ਕੇ ਆਇਆ ਉੱਥੋਂ?
ਸਾਨੂੰ ਵੀ ਪੁਲਿਸ ਅਫਸਰ ਲੈ ਕੇ ਆਏ ਨੇ ਜੀ। ਸਾਡੇ ਕੋਲ ਪਹਿਲਾਂ ਪੁਲਿਸ ਅਫਸਰ ਪਹੁੰਚੇ ਸੀ ਸਾਡੇ ਬਿਆਨ ਲੈਣ, ਸਾਨੂੰ ਪੁੱਛਣ। ਅਸੀਂ ਆਪਣੇ ਬਿਆਨ ਸਹੀ ਤਰੀਕੇ ਨਾਲ ਨਹੀਂ ਕਰ ਸਕੇ ਆਜ਼ਾਦੀ ਨਾਲ, ਕਿਉਂਕਿ ਉਹ ਆਜ਼ਾਦੀ ਨਹੀਂ ਸੀ ਜੀ, ਉਹ ਤਾਂ ਇੱਕ ਸਾਡੇ ਤੇ ਨਾ ਗੁਲਾਮੀ ਟਾਈਪ ਅਸੀਂ ਨਜ਼ਰਬੰਦ ਸੀਗੇ ਜੀ।
ਕੋਈ ਕੀ ਨਾਮ ਉਹਦਾ?
ਕਰਨੈਲ ਸਿੰਘ ਜੀ।
ਕਿੱਥੇ ਰਹਿਣੇ?
ਮਲੇਰਕੋਟਲੇ ਦੇ ਆਏ।
ਆ ਤੁਸੀਂ ਕਦੋਂ ਐਡਮਿਟ ਹੋਏ ਹੋ?
ਮੈਂ ਛੇ ਜਨਵਰੀ ਨੂੰ ਆਇਆ ਜੀ।
ਨਸ਼ਾ ਕਰਦੇ ਸੀ ਕੋਈ?
ਮੈਂ ਕੋਈ ਨਸ਼ਾ ਨਹੀਂ ਕਰਦਾ ਜੀ। ਹਾਂਜੀ, ਹੁਣ ਤਾਂ ਜੀ ਹੋਰ ਹੀ ਧੰਦੇ ਚੱਲ ਰਹੇ ਨੇ ਪ੍ਰਾਪਰਟੀਆਂ ਦੇ।
ਕੀ ਵਤੀਰਾ ਕੀ ਕਰਦਾ ਸੀ ਕਰਦੇ?
ਵਤੀਰਾ ਤਾਂ ਤੁਹਾਨੂੰ ਦੱਸ ਕੇ ਹਟੇ ਸੀ, ਸਾਰਾ ਕੁਝ ਸਹੀ ਹੈ। ਮੈਂ ਪੁਲਿਸ ਅਫਸਰਾਂ ਦੇ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਕਢਾ ਲਿਆ। ਸਾਡਾ ਬਹੁਤ ਬੁਰਾ ਹਾਲ ਸੀ।
ਕਿੱਥੇ ਐਡਮਿਟ ਕਿੱਥੇ ਸੀਗੇ ਤੁਸੀਂ?
ਐਡਮਿਟ ਦਾਖਲ ਕਿੱਥੇ ਤੇ ਸੈਂਟਰ 'ਚ ਤੇ।
ਦਾਖਲ ਕਿੱਥੇ ਸੀਗੇ?
ਹਾਂ ਜੀ।
Private centre?
Private ਜੀ ਹਾਂ। ਸਾਰੇ ਕੰਮ, ਸਾਰੇ ਭਾਂਡੇ, ਸਾਰੇ ਕੱਪੜੇ ਪਰਿਵਾਰ ਦੇ, ਸਾਰਾ ਕੁਝ ਆਪ ਹੀ ਧੋਂਦੇ ਤੇ।
ਖਾਣ ਪੀਣ ਨੂੰ ਸਹੀ ਮਿਲਦਾ?
ਸਾਡੇ ਸਥਾਨ ਪੀਣ ਨੂੰ ਹੁਣ ਤੁਹਾਨੂੰ ਜੀ ਕਿਹੜਾ ਦਿੰਦਾ ਜੀ?
ਕੋਈ ਉੱਥੇ ਅਹ, ਦਵਾਈ ਬੂਟੀ ਦਿੱਤੀ ਜਾਂ?
ਕੋਈ ਦਵਾਈ ਬੂਟੀ ਨਹੀਂ ਜੀ, ਟੀਕਾ ਲਾਉਂਦੇ ਤੇ ਜਿਹਦੇ ਖਾਜ ਪਈ ਹੁੰਦੀ ਹੈ।
ਹੂੰ।
ਮੈਂ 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 ਗੁੱਚਾ ਚੱਕ ਕੇ ਠੋਕ ਦਿੰਦਾ ਡਲੇ 'ਚ।
ਤੁਸੀਂ ਕਿੰਨਾ ਸਮਾਂ ਉੱਥੇ ਰਹੇ?
ਆ ਦੇਖ ਲਈ, ਛੇ ਛੇ ਜਨਵਰੀ ਆਇਆ, ਸਵਾ ਦੋ ਮਹੀਨੇ ਹੋ ਗਏ ਹੁਣ।
ਹੁਣ ਖੁਸ਼ ਹੋ ਤੁਸੀਂ?
ਪੂਰੇ ਖੁਸ਼ ਹਾਂ ਜੀ।
ਜਿਹਨੂੰ ਨੀਂਦ ਨਹੀਂ ਸੀ।
ਧੰਨਵਾਦ ਹੈ ਜੀ ਅਸੀਂ ਪੰਜਾਬ ਪੁਲਿਸ ਤੇ।
ਐਸਐਚਓ ਸਾਹਿਬ, ਕੀ ਮਾਮਲਾ ਹੋਇਆ?
ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਨੀਲੋਂ ਖੁਰਦ ਵਿਖੇ ਇੱਕ ਇਨਲੀਗਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ।
ਜੀ।
ਇਸ ਸੰਬੰਧੀ ਫਿਰ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਸੀ। ਇੱਥੇ ਸਤਾਰਾਂ ਪੇਸ਼ੈਂਟ ਅਸੀਂ ਉੱਥੇ ਉਹਦੇ ਕਬਜ਼ੇ ਵਿੱਚ ਛੁਡਾਏ ਆ।
ਇਹ ਸਰ ਅੱਜ ਛਡਵਾਈ ਗਏ ਨੇ?
ਹਾਂਜੀ ਹਾਂਜੀ ਹੁਣੇ ਹੁਣੇ ਛੁਡਾ ਕੇ ਆਏ ਹਾਂ। ਹਸਪੀਟਲ ਤੋਂ ਮੈਡੀਕਲ ਕਰਾਉਣ ਲੱਗੇ ਉਹਨਾਂ ਦਾ।
ਇਹ ਸਰ ਅਹ, ਕੋਈ ਇਨਫੋਰਮੇਸ਼ਨ ਹੋਈ ਸੀਗੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਸੀ।
ਤੇ ਸਰ, ਇਹ ਆਥੋਰਾਈਜ਼ ਸੀਗਾ, ਐਫੀਲੀਏਟਡ ਸੀਗਾ ਜੀ ਨਸ਼ਾ ਛਡਾਊ ਕੇਂਦਰ?
ਇਨਲੀਗਲ ਸੀਗਾ, ਇੱਕ ਪ੍ਰਾਈਵੇਟ ਬੰਦੇ ਵੱਲੋਂ ਆਪਣੇ ਘਰ ਵਿੱਚ ਹੀ ਚਲਾਇਆ ਜਾ ਰਿਹਾ ਸੀ।
ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਉਂਦਾ ਸੀ।
ਜੀ। ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਹੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।